ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕੁਝ ਦਿਨ ਪਹਿਲਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ। ਇਹ ਉਹ ਪਰਿਵਾਰ ਹੈ ਰੋਂਦਾ ਕੁਰਲਾਉਂਦਾ ਹੋਇਆ, ਇੱਕ ਨਗਰ ਨਿਗਮ ਦੇ ਵਿੱਚ ਕੰਮ ਕਰ ਰਹੇ ਕਰਮਚਾਰੀ ਦਾ ਪਰਿਵਾਰ ਹੈ, ਜਿਸ ਦੀ ਕੁਝ ਲੋਕਾਂ ਦੇ ਵੱਲੋਂ ਕੁੱਟਮਾਰ ਕਰਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਦਰਅਸਲ ਜਿਹੜਾ ਮਾਮਲਾ ਹੈ ਉਹ ਪੈਸਿਆਂ ਦੇ ਲੈਣ ਦੇਣ ਦਾ ਦੱਸਿਆ ਜਾ ਰਿਹਾ ਸੀਗਾ, ਕਿਉਂਕਿ ਬੂਟਾ ਮੰਡੀ ਦੇ ਵਿੱਚ ਨਗਰ ਨਿਗਮ ਦੇ ਵਿੱਚ ਕੰਮ ਕਰਨ ਵਾਲਾ ਕਰਮਚਾਰੀ, ਜਿਸ ਦਾ ਪੈਸਿਆਂ ਨੂੰ ਲੈ ਕੇ ਮਾਮਲਾ ਸੀਗਾ, ਉਸ ਨੂੰ ਪੈਸੇ ਦੇਣ ਦੇ ਲਈ ਬੁਲਾਇਆ ਗਿਆ ਸੀਗਾ ਕਿ 1.5 ਲੱਖ ਰੁਪਈਆ ਤੁਸੀਂ ਲੈ ਜਾਓ, ਬਾਕੀ ਦੇ ਪੈਸੇ ਬਾਅਦ ਵਿੱਚ ਦੇ ਦੇਵਾਂਗੇ। ਪਰ ਦੱਸਿਆ ਜਾ ਰਿਹਾ ਜਾਣਕਾਰੀ ਮੁਤਾਬਕ ਕਿ ਜਦੋਂ ਬੂਟਾ ਮੰਡੀ ਦੇ ਵਿੱਚੋਂ ਨਗਰ ਨਿਗਮ ਦਾ ਕਰਮਚਾਰੀ ਦੀਪਕ ਕੁਮਾਰ ਜਦੋਂ ਪੈਸਿਆਂ ਲੈਣ ਦੇ ਲਈ ਪਹੁੰਚਿਆ ਸੀ, ਤਾਂ ਉੱਥੇ 9 ਤੋਂ 10 ਲੋਕਾਂ ਦੇ ਨਾਲ ਮਿਲ ਕੇ ਕਈ ਲੜਕਿਆਂ ਨੇ ਇਸ ਇਕੱਲੇ ਨਗਰ ਨਿਗਮ ਦੇ ਕਰਮਚਾਰੀ ਦੀਪਕ ਕੁਮਾਰ ਦੀ ਕੁੱਟਮਾਰ ਕਰਕੇ ਉਸਦੀ ਹੱਤਿਆ ਕਰ ਦਿੱਤੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਲਿਜਾਇਆ ਗਿਆ ਸੀਗਾ, ਪਰ ਲੜਕੇ ਦੀ ਮੌਤ ਹੋ ਜਾਂਦੀ ਹੈ। ਹੁਣ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਵੱਡੀ ਅਪਡੇਟ ਆਈ ਹੈ ਕਿ ਪੁਲਿਸ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਆਧਾਰ ਤੇ ਬਿਆਨ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ, ਮਾਮਲਾ ਦਰਜ ਕਰ ਲਿੱਤਾ ਗਿਆ ਸੀਗਾ ਤੇ ਹੁਣ ਇਸ ਮਾਮਲੇ ਦੇ ਵਿੱਚ ਚਾਰ ਆਰੋਪੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਦੱਸ ਦਈਏ ਕਿ ਪੈਸਿਆਂ ਦੇ ਲੈਣ ਦੇਣ ਦਾ ਮਾਮਲਾ ਦੱਸਿਆ ਜਾ ਰਿਹਾ ਸੀਗਾ। ਬੂਟਾ ਮੰਡੀ ਦੇ ਵਿੱਚ ਦੀਪਕ ਦੀ ਕੁਝ ਵਿਅਕਤੀਆਂ ਦੇ ਵੱਲੋਂ ਹੱਤਿਆ ਕਰ ਦਿੱਤੀ ਗਈ ਸੀ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਆਰੋਪੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਹੋਰ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਤੁਸੀਂ ਆਪ ਹੀ ਸੁਣ ਲਵੋ।
ਮਾਨਯੋਗ Commissioner of Police Jalandhar Shri Swapan Sharma IPS ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਅਸੀਂ ਮਾੜੇ ਅਨਸਰਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਹੈ, ਉਹਦੇ ਵਿੱਚ ਥਾਣਾ ਭਾਰਗੋ ਕੈਂਪ ਦੀ ਪੁਲਿਸ ਨੂੰ ਇੱਕ ਸਫਲਤਾ ਹਾਸਲ ਹੋਈ ਹੈ, ਜੋ 20/8 ਦੀ ਰਾਤ ਨੂੰ ਇੱਕ ਮਰਡਰ ਦਾ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਦੋ ਭਰਾ ਦੀਪਕ ਕੁਮਾਰ ਅਤੇ ਅਜੇ ਕੁਮਾਰ ਵਿਕਟਮ ਸੀਗੇ, ਜਿਹਦੇ ਵਿੱਚੋਂ ਦੀਪਕ ਕੁਮਾਰ ਦੀ ਡੈਥ ਹੋ ਗਈ ਸੀ। ਉਹਦੇ ਵਿੱਚ ਚਾਰ ਅਸੀਂ ਜਿਹੜੇ ਮੇਨ ਦੋਸ਼ੀ ਹੈਗੇ ਆ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ, ਜਿਨ੍ਹਾਂ ਦਾ ਨਾਮ ਹੈ ਅਵਤਾਰ ਸੁਮਨ ਉਰਫ ਤਾਰੀ, ਜੌਨੀ ਪੁੱਤਰ ਹਰਬੰਸ ਲਾਲ, ਰਜਤ ਨਾਹਰ ਉਰਫ ਨੋਨਾ ਅਤੇ ਸੁਖਚੈਨ ਪੁੱਤਰ ਵਿਜੇ ਕੁਮਾਰ। ਜੋ ਵਜ੍ਹਾ ਰੰਜਿਸ਼ ਸੀਗੀ, 1.5 ਲੱਖ ਰੁਪਈਏ ਦਾ ਲੈਣ ਦੇਣ ਸੀ। ਅਵਤਾਰ ਤਾਰੀ ਨੇ ਦੇਣ ਦੇ ਬਜਾਏ ਇਹਨਾਂ ਤੇ ਜੋ ਹੈ ਹਮਲਾ ਕਰਵਾ ਦਿੱਤਾ, ਜਿਹਦੇ ਕਾਰਨ ਦੀਪਕ ਕੁਮਾਰ ਦੀ ਡੈਥ ਹੋ ਗਈ ਹੈ। ਇਨਸੀਡੈਂਟ ਵਿੱਚ ਵਰਤਾ ਗਿਆ ਜਿਹੜੇ ਲੋਹਾ ਦਾਤਰ ਸੀ, ਉਹ ਵੀ ਰਿਕਵਰ ਕਰ ਲਿਆ ਸੀ ਤੇ ਇੱਟਾਂ ਰੋੜੇ ਵੀ ਰਿਕਵਰ ਕਰ ਲਿਆ, ਜਿਨ੍ਹਾਂ ਨਾਲ ਇਹਨਾਂ ਨੇ ਕਤਲ ਕੀਤਾ। ਤੇ ਜਿਹੜਾ ਦੋਸ਼ੀ ਰਜਤ ਨਾਹਰ ਹੈ, ਉਹਦੇ ਤੇ ਐਨਡੀਪੀਐਸ ਐਕਟ ਦੇ ਦੋ ਮੁਕੱਦਮੇ ਪਹਿਲਾਂ ਵੀ ਦਰਜ ਹੈ ਤੇ ਜਿਹੜਾ ਅਵਤਾਰ ਤਾਰੀ ਹੈ, ਉਹ ਤੇ ਇੱਕ ਹਰਟ ਦਾ ਮੁਕੱਦਮਾ ਪਹਿਲਾਂ ਦਰਜ ਹੈ। ਦੋਸ਼ੀਆਂ ਦੀ ਰਿਮਾਂਡ ਲੈ ਕੇ ਤਫਤੀਸ਼ ਅੱਗੇ ਵਧਾਈ ਜਾਊਗੀ। Thank you.